ਤੂੰ ਨਾ ਗੋਲੀ ਪੂਣਾ ਕਰਨੋਂ ਹਟੀਂ ਨਾ, ਠੀਕ ਆ? ਤੈਨੂੰ ਕੀ ਮਤਲਬ ਆ ਉੱਧਰ ਜਾਣ ਦਾ? ਲੋੜ ਹੀ ਨਹੀਂ ਤੈਨੂੰ। ਪਰ ਤੈਨੂੰ ਸਾਰੀ ਉਮਰ ਨਹੀਂ ਓ ਸੰਦੀਪ ਅਕਲ ਆਉਣੀ।
ਜਿਹੜੇ ਪੈਸੇ ਤੁਹਾਡੇ ਬਣਦੇ ਸੀ ਨਾ, ਉਹ ਮੈਂ ਤੁਹਾਨੂੰ ਦੇ ਦਿੱਤੇ ਆ। ਹੁਣ ਨਹੀਂ ਆ ਤੁਹਾਨੂੰ ਮੈਂ ਦੁੱਕੀ ਵੀ ਦੇਣੀ, ਤੇ ਐਵੇਂ ਮੈਨੂੰ ਫੋਨ ਕਰ ਕਰਕੇ ਨਾ ਤੇ ਪਰੇਸ਼ਾਨ ਨਾ ਕਰਿਆ ਕਰ।
ਲਵਲੀ, ਦਫ਼ਤਰ ਵੀ ਤੂੰ ਜਾਨਾ ਵਾ ਤੇ ਦਲਜੀਤ ਨੂੰ ਵੀ ਨਹੀਂ ਪਤਾ ਤੇਰੇ ਬਾਰੇ ਵੀ ਉਹਨੇ ਕੰਮ ਕਰਾਇਆ। ਤੇ ਜੇ ਉਹਨੂੰ ਪਤਾ ਲੱਗ ਗਿਆ, ਥੂ ਥੂ ਬੜੀ ਹੋਣੀ। ਜੇ ਤੇਰੇ ਦਫ਼ਤਰ ਪਤਾ ਲੱਗ ਗਿਆ ਨਾ, ਤੇ ਨੌਕਰੀ ਤੋਂ ਵੀ ਤੂੰ ਜਾਂਦਾ ਰਹਿਣਾ ਈ। ਅੱਗੇ ਸੋਚ ਲੈ ਕੀ ਕਰਨਾ ਈ।
ਹੋਰ ਸਿਆਪਾ ਪਾਊਗੀ। ਗੱਲ ਤੇ ਉਹ 50,000 ਦੀ ਸੀ ਨਾ, ਇਹ ਮੇਰੇ ਹੱਥ ਆ ਗਈ ਆ। ਹੁਣ ਵੇਖੀਂ ਸਹੀ ਸੰਦੀਪ ਕੌਰੇ, ਤੇਰਾ ਹੀ ਨਾਂ ਲੱਗੂਗਾ।
ਤੂੰ ਲੱਖ ਦੀ ਗੱਲ ਕਰਨ ਡਈ ਆ? ਉਹ ਕਹਿਣ ਡਿਆ ਮੈਂ ਦਫ਼ਤਰ ਜਾ ਕੇ ਤੇ ਉੱਥੇ ਦੱਸ ਦੇਣਾ ਵਾ ਵੀ ਤੁਹਾਡਾ ਬੰਦਾ ਆਹ ਕੰਮ ਕਰਦਾ ਫਿਰਦਾ ਵਾ, ਠੀਕ ਆ? ਨੌਕਰੀ ਵੀ ਜਾਂਦੀ ਰਹਿਣੀ ਆ। ਤੇ ਨਾਲੇ ਆਂਦਾ ਵੀ ਦਲਜੀਤ ਨੂੰ ਦੱਸ ਦੇਣਾ ਵਾ। ਦਲਜੀਤ ਤੇ ਬਾਹਰ ਹੀ ਡਿਆ ਵਾ ਘਾਹ ਜਿਹਾ ਪੁੱਤ।
ਘਾਹ ਜਿਹਾ ਬਹੁਤਾ ਬੁਰਾ ਲੱਗਦਾ ਯਾਰ।
ਕਹਿਣਾ ਜਾ ਕੇ। ਦਲਜੀਤ।
ਲਵਲੀ।
ਕੀ ਡਿਆ ਕਰਨ?
ਉਹ ਕੁਝ ਨਹੀਂ, ਕਰਨਾ ਕੀ ਆ, ਆਹ ਘਾਹ ਬੜਾ ਹੋ ਗਿਆ ਬੂਹੇ ਅੱਗੇ, ਮੈਂ ਮਾੜੀ ਸਫਾਈ ਕਰ ਦਿੰਦਾ ਵਾਂ। ਦੱਸੋ ਮਹਾਰਾਜ, ਸਾਡਾ ਚੇਤਾ ਕਿੱਥੋਂ ਆ ਗਿਆ ਵਾ? ਕੋਈ ਨਵਾਂ ਮੁੱਦਾ ਉੱਠ ਗਿਆ ਘਰ?
ਉਹ ਚੇਤਾ ਦਲਜੀਤ ਕਾਹਦਾ ਆਉਣਾ ਵਾ ਯਾਰ, ਮਾਤਾ ਦਾ ਤੈਨੂੰ ਪਤਾ ਵਾ ਵੀ ਚੂਲੇ ਤੇ ਸੱਟ ਲੱਗ ਗਈ ਆ ਉਹਦੇ।
ਉਹ ਤਾਂ ਪਤਾ ਹੀ ਆ ਸਾਨੂੰ।
ਤੇ ਮੰਮੀ ਦਾ ਨਾ ਔਖਾ ਬੜਾ ਵਾ ਸਾਂਭਣਾ। ਹੁਣ ਤੈਨੂੰ ਪਤਾ ਵਾ, ਰੁਪਿੰਦਰ ਹੁਣ ਘਰ ਦਾ ਕਰੇ ਕਿ ਮੰਮੀ ਨੂੰ ਸਾਂਭੇ। ਮੈਂ ਤਾਂ ਤੇਰੇ ਵੱਲ ਆਇਆ ਵਾਂ ਵੀ ਜੇ ਸੰਦੀਪ ਨੂੰ ਘੱਲ ਦਿਆ ਕਰੇ ਤੇ ਆਪੇ ਮੰਮੀ ਨੂੰ ਸਾਂਭ ਲਿਆ ਕਰੂਗੀ ਤੇ ਉਹ ਰੋਟੀ ਪਾਣੀ ਦਾ ਕਰ ਲਿਆ ਕਰੂਗੀ।
ਓਏ ਉੱਥੇ ਜਾ ਕੇ ਕਰੀਏ ਕੀ? ਰੁਪਿੰਦਰ ਤੇ ਸਾਨੂੰ ਘਰ ਵੇਖ ਕੇ ਰਾਜੀ ਨਹੀਂ ਆ, ਉਹ ਕਿੱਥੇ ਵੜਨ ਦਿੰਦੀ ਸਾਨੂੰ ਉੱਥੇ?
ਉਹ ਰੁਪਿੰਦਰ ਨੂੰ ਸਾਰੀ ਗੱਲ ਨਾ ਮੈਂ ਪੁੱਛ ਕੇ ਹੀ ਆਇਆ, ਠੀਕ ਆ, ਉਹਨੇ ਹੀ ਮੈਨੂੰ ਘੱਲਿਆ ਵਾ।
ਤੇ ਕੋਈ ਗੱਲ ਨਹੀਂ, ਰੁਪਿੰਦਰ ਨੂੰ ਕਹਿ, ਉਹਦਾ ਸਭ ਕੁਝ ਸਾਂਭ ਲਿਆ ਵਾ, ਹੁਣ ਮਾਤਾ ਨੂੰ ਸਾਂਭ ਨਹੀਂ ਸਕਦੀ?
ਉਹ ਸਾਂਭਣ ਤੇ ਡਈ ਆ ਉਹਨੂੰ, ਹੋਰ
ਉਹ ਸਾਂਭਣ ਨਹੀਂ ਡਈ, ਹੁਣ ਸਾਂਭੀ ਨਹੀਂ ਜਾਣ ਡਈ, ਤਾਂ ਸੰਦੀਪ ਦਾ ਚੇਤਾ ਆਇਆ ਵਾ ਕਿ।
ਉਹ ਭਰਾ ਵੇਖ ਤੇ ਲੈ ਕਰੀ ਪੁੱਛ ਕੇ ਉਹਨੂੰ, ਅਜੇ ਕੀ ਪਤਾ ਸੰਦੀਪ ਨੇ ਵੀ ਮੰਨਣਾ ਵਾ ਕਿ ਨਹੀਂ ਮੰਨਣਾ।
ਓਏ ਅਸੀਂ ਤੇ ਆਏ ਨਾ ਵਾ, ਪਰ ਤੁਸੀਂ ਸਾਡੇ ਨਹੀਂ ਬਣਦੇ।
ਉਹ ਚੱਲ ਦਲਜੀਤ, ਜੇ ਏਦਾਂ ਪਿਛਲੀਆਂ ਗੱਲਾਂ ਮੈਨੂੰ ਚੇਤੇ ਕਰਾਏਂਗਾ, ਫੇਰ ਤੇ ਗੱਲਾਂ ਮੁੱਕਣੀਆਂ ਨਹੀਂ। ਤੂੰ ਏਦਾਂ ਕਰ, ਸੰਦੀਪ ਨੂੰ ਪੁੱਛ, ਤੇ ਜੇ ਤੇ ਮੰਨ ਜਾਂਦੇ ਆ ਤੇ ਉਹਨਾਂ ਨੂੰ ਘੱਲ ਦੇ ਫਿਰ ਉੱਧਰ।
ਚੱਲ ਕੋਈ ਗੱਲ ਨਹੀਂ, ਵੇਖ ਲੈਨੇ ਆ।
ਉਹ ਵੇਖਣਾ ਕੀ ਆ, ਘੱਲ ਦੇ ਉੱਧਰ, ਬੜਾ ਔਖਾ ਹੋਇਆ ਵਾ।
ਉਹ ਭੇਜਣਾ ਹੀ ਪੈਣਾ ਵਾ, ਸਾਨੂੰ ਤਾਂ ਮਾਂ ਦਾ ਆ ਹੀ ਜਾਂਦਾ ਵਾ, ਤੁਹਾਨੂੰ ਨਹੀਂ ਆਉਂਦਾ। ਪੈਸਾ ਧੇਲਾ ਤੁਸੀਂ ਸਾਂਭੋ, ਵੀ ਹੁਣ ਔਖਾ ਵੇਲਾ ਵਾ, ਤੇ ਹੁਣ ਮਾਂ ਸਾਂਭੀ ਨਹੀਂ ਜਾਂਦੀ।
ਯਾਰ, ਕਿੰਨੇ ਕੁ ਪੈਸੇ ਅਸੀਂ ਕਿਤੇ ਸਾਂਭੇ ਆ?
ਘੱਟ ਵੀ ਨਹੀਂ ਕੀਤੀ।
ਹੁਣ ਜੇ ਔਖਾ ਵੇਲਾ ਆ ਗਿਆ ਵਾ ਤੇ ਹੁਣ ਮਾਂ ਸਾਂਭੀ ਨਹੀਂ ਜਾਣ ਡਈ, ਹੁਣ ਸੰਦੀਪ ਦਾ ਚੇਤਾ ਆ ਗਿਆ ਵਾ। ਚੱਲ ਕੀ ਕਰਨਾ ਵਾ, ਕੋਈ ਗੱਲ ਨਹੀਂ, ਸੰਦੀਪ ਨਾਲ ਜਾ ਕੇ ਗੱਲ ਕਰਦਾ ਵਾਂ ਕਿ ਜਾਣਾ ਹੀ ਪੈਣਾ ਵਾ, ਸਾਂਭਣੀ ਪੈਣੀ ਮਾਂ ਸਾਨੂੰ ਤੇ, ਇਹਨਾਂ ਨੂੰ ਤੇ ਆਉਂਦਾ ਨਹੀਂ ਕਿਤੇ ਮਾਂ ਦਾ।
ਦਲਜੀਤ ਵੀ ਆਪਣੀ ਜਗ੍ਹਾ ਤੇ ਸੱਚਾ ਵਾ। ਹੁਣ ਰੁਪਿੰਦਰ ਆਪਣੇ ਕੰਮ ਕਢਵਾਉਣ ਦੀ ਮਾਰੀ ਨਾ ਮੈਨੂੰ ਗਾਂਹ ਕਰ ਦਿੰਦੀ। ਹੁਣ ਉਹ ਵੀ ਕਿੱਦਾਂ ਆ ਜਾਣ? ਪਹਿਲਾਂ ਚੰਗੀਆਂ ਕੀਤੀਆਂ ਹੁਣ ਉਹਨਾਂ ਨਾਲ ਤੇ ਉਹ ਆਉਣ। ਚੱਲ ਕਰਦਾ ਆਪੇ ਸੰਦੀਪ ਨਾਲ ਗੱਲ, ਕੀ ਪਤਾ ਜੇ ਉਹਨੇ ਵੀ ਆਉਣਾ ਵਾ ਇੱਥੇ ਕਿ ਨਹੀਂ ਆਉਣਾ। ਨਹੀਂ ਤੇ ਫਿਰ ਸਾਂਭੀ ਜਾਵਾਂਗੇ, ਕੀ ਕਰਨਾ ਫਿਰ ਹੁਣ।
ਸੰਦੀਪ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਕਿੱਥੇ ਚੱਲੀ, ਅੱਡੇ ਤੇ?
ਨਹੀਂ ਨਹੀਂ, ਅੱਡੇ ਤੇ ਕੀ ਲੈਣ ਜਾਣਾ ਸੀ, ਮੈਂ ਕਿਹਾ ਚੱਲ ਨਾਲੇ ਮੰਮੀ ਦਾ ਪਤਾ ਲੈ ਆਉਣੀ ਆ, ਨਾਲੇ ਮੰਮੀ ਨੂੰ ਪੁੱਛ ਲੈਣੀ ਆ ਕੁਝ ਖਾਣਾ ਪੀਣਾ ਤਾਂ ਨਹੀਂ ਹੈਗਾ। ਤੁਹਾਨੂੰ ਤੇ ਪਤਾ ਹੀ ਆ ਰੁਪਿੰਦਰ ਦੇ ਸੁਭਾਅ ਦਾ ਕਿੱਦਾਂ ਦੀ ਆ, ਪੁੱਛਦੀ ਗਿੱਛਦੀ ਤੇ ਉਹ ਹੈ ਨਹੀਂ ਆ। ਨਾਲੇ ਮੰਮੀ ਨੇ ਮੈਂ ਕਿਹਾ ਚੱਲ ਲੀੜੇ ਲੂੜੇ ਵੀ ਬਦਲਨੇ ਹੋਣੇ ਆ, ਉਹ ਇੰਨੇ ਜੋਗੀ ਤੇ ਹੈਗੀ ਨਹੀਂ ਆ ਚੱਲ ਮੈਂ ਕੱਪੜੇ ਹੀ ਬਦਲਦਾ।
ਉਹ ਤੇ ਹੈ।
ਉਹਨੂੰ ਤੇ ਸਿਰਫ ਪੈਸੇ ਨਾਲ ਮਤਲਬ ਆ, ਉਹਨੂੰ ਇਹ ਥੋੜੀ ਆ ਕਿ ਚੱਲ ਮੈਂ ਸੱਸ ਨੂੰ ਸਾਂਭ ਲਾਂ। ਉਹ ਤੇ ਹੁਣ ਕੰਮ ਤੋਂ ਭੱਜਦੀ ਫਿਰਦੀ ਆ।
ਤੂੰ ਨਾ ਗੋਲੀ ਪੂਣਾ ਕਰਨੋਂ ਹਟੀ ਨਾ, ਠੀਕ ਆ? ਤੈਨੂੰ ਕੀ ਮਤਲਬ ਉਧਰ ਜਾਣ ਦਾ? ਲੋੜ ਹੀ ਨਹੀਂ ਤੈਨੂੰ। ਪਰ ਤੈਨੂੰ ਸਾਰੀ ਉਮਰ ਨਹੀਂ ਉਹ ਸੰਦੀਪ ਅਕਲ ਆਉਣੀ। ਇੰਨਾ ਕੁਝ ਉਹਨਾਂ ਨੇ ਤੇਰੇ ਨਾਲ ਕੀਤਾ। ਜਾ ਜਾ ਕੇ ਤੇ ਝਾੜੂ ਫੜ ਜਾ ਕੇ, ਲਾ ਜਾ ਕੇ, ਉਹਨੂੰ ਪਲੰਘ ਤੇ ਬਾਲ ਦੇ। ਉਹਨੂੰ ਕੀ ਗੱਲ ਆ, ਉਹ ਨਹੀਂ ਕੰਮ ਕਰ ਸਕਦੀ?
ਦੀਦੀ, ਮੈਂ ਉਹਨਾਂ ਦਾ ਕੰਮ ਥੋੜੀ ਕਰਨ ਚੱਲੀ ਆ, ਮੈਨੂੰ ਤੇ ਮੰਮੀ ਦਾ ਦੁੱਖ ਹੁੰਦਾ ਵਾ। ਉਹ ਜਿੰਨਾ ਮਰਜ਼ੀ ਮੇਰੇ ਨਾਲ ਇਦਾਂ ਕਰੀ ਜਾਣ ਨਾ, ਪਰ ਮੈਂ ਨਹੀਂ ਪਿੱਛੇ ਹਟਣਾ।
ਆਹੋ, ਤੇ ਮੰਮੀ ਦੀ ਬਣਨ ਚੱਲੀ ਆ ਤੂੰ। ਉਹਨੇ ਤੇ ਤੇਰਾ ਘਰ ਭਰਤਾ, ਤੈਨੂੰ ਪੈਸਾ ਧੇਲਾ ਤੈਨੂੰ ਦੇਤਾ ਉਹਨੇ, ਉਹਨੇ ਨਹੀਂ ਬਣਨਾ ਤੇਰੀ।
ਦੀਦੀ, ਤੁਹਾਨੂੰ ਵੀ ਪਤਾ ਵਾ ਲੋਕਾਂ ਨੇ ਗੱਲਾਂ ਕਰਨੀਆਂ ਵਾ। ਚੱਲ ਜੇ ਉਹ ਨਹੁੰ ਨਹੀਂ ਸਾਂਭਦੀ, ਇਹ ਤੇ ਹੈਗੀ ਸੀ ਨਾ। ਜਿੰਨਾ ਕੁਝ ਉਹ ਮੇਰੇ ਨਾਲ ਕਰਨ ਡੀਆਂ ਵਾ ਨਾ, ਜੇ ਮੈਂ ਵੀ ਉਹਨਾਂ ਵਰਗੀ ਹੋਵਾਂ ਤੇ ਉਹਨਾਂ 'ਚ ਤੇ ਮੇਰੇ 'ਚ ਕੀ ਫਰਕ ਰਹਿ ਗਿਆ ਫਿਰ?
ਤੇ ਜਾ ਜਾ ਕੇ ਫਿਰ ਕੰਮ ਕਰ ਜਾ ਕੇ। ਮੇਰਾ ਕਹਿਣਾ ਤੇ ਤੂੰ ਮੰਨਣਾ ਹੀ ਨਹੀਂ ਨਾ।
ਦੀਦੀ, ਮੈਂ ਕੰਮ ਥੋੜੀ ਕਰਨ ਚੱਲੀ ਆ, ਮੈਂ ਸਿਰਫ ਮੰਮੀ ਦਾ ਪਤਾ ਲੈਣ ਚੱਲੀ ਆ।
ਤੇ ਕੰਮ ਹੀ ਕਰਨ ਚੱਲੀ ਆ। ਯਾਰ ਰੁਪਿੰਦਰ ਤੈਨੂੰ ਕੰਮ ਨਾ ਡਾਏਗੀ ਨਾ, ਮੇਰਾ ਨਾਂ ਵਟਾ ਦੀ।
ਉਹ ਕੋਈ ਗੱਲ ਨਹੀਂ ਦੀਦੀ, ਮੈਂ ਮੰਮੀ ਦਾ ਪਤਾ ਲੈ ਕੇ ਆ ਜਾਣਾ ਵਾ।
ਜਾ ਲੈ ਆਇਆ ਫਿਰ ਜਾ ਕੇ। ਸਗੋਂ ਇਹਨੂੰ ਮੱਤ ਵੱਲੋਂ ਕਹੋ ਤੇ ਸਿਰ ਦੇ ਵਾਲਾਂ ਨੂੰ ਪੈਂਦੀ ਆ। ਮੈਂ ਤੇ ਬਥੇਰੀ ਅੱਗ ਲਾਉਣੀ ਆ, ਪਰ ਇਹਦੇ ਦਿਮਾਗ ਤੇ ਬਹਿੰਦੀ ਨਹੀਂ। ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ ਇਹ।
ਮੈਨੂੰ ਤਾਂ ਲੋਕਾਂ ਦੀ ਸਮਝ ਨਹੀਂ ਆਉਂਦੀ, ਜੇ ਇੱਧਰ ਆ ਜਾਈਏ ਤਾਂ ਵੀ ਗੱਲਾਂ, ਜੇ ਨਾ ਆਈਏ ਤੇ ਤਾਂ ਵੀ ਗੱਲਾਂ। ਕੀ ਕਰਾਂ, ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ। ਮੰਮੀ ਨੂੰ ਤੇ ਸਾਂਭਣਾ ਹੀ ਪੈਣਾ ਵਾ, ਹੋਰ ਕਿਹਨੇ ਸਾਂਭਣਾ ਵਾ? ਲਵਲੀ ਭਾਜੀ ਹੁਣ ਗਏ ਸੀ ਇਹਨਾਂ ਵੱਲ ਕਿ ਭਾਬੀ ਨੂੰ ਘਲਾ ਦਿਆ ਕਰ। ਜੇ ਮੈਂ ਨਾ ਆਉਂਦੀ ਤੇ ਤਾਂ ਵੀ ਗੱਲਾਂ ਕਰਨੀਆਂ ਸੀ ਕਿ ਵੇਖ ਲਾ ਹੁਣ ਨੂੰਹ ਤੇਰੀ ਤੇ ਆਈ ਨਹੀਂ ਆ। ਰੁਪਿੰਦਰ ਤੇ ਤੇ ਮੈਨੂੰ ਆਸ ਨਹੀਂ ਹੈਗੀ।
ਮੰਮੀ, ਹੁਣ ਤੇ ਅੱਗੇ ਨਾਲੋਂ ਫਰਕ ਲੱਗਣ ਡਿਆ ਸੀ।
ਆਹ ਮਾੜਾ ਜਿਹਾ ਲੱਗਦਾ ਵਾ।
ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ, ਹੌਲੀ ਹੌਲੀ ਠੀਕ ਹੋ ਜਾਣਾ ਵਾ।
ਠੀਕ।
ਮੰਮੀ, ਜੇ ਰੋਟੀ ਖਾਣੀ ਹੋਰ ਤੇ ਮੈਨੂੰ ਦੱਸ ਦਿਓ, ਅੱਗੇ ਵੀ ਤੁਸੀਂ ਥੋੜੀ ਖਾਧੀ ਸੀ।
ਨਹੀਂ, ਬੜੀ ਇੰਨੀ ਕੀ ਲੰਮੇ ਪਈ ਆ, ਪਚਦੀ ਵੀ ਨਹੀਂ ਆ।
ਚਲ ਕੋਈ ਗੱਲ ਨਹੀਂ, ਤੁਸੀਂ ਨਾ ਹੁਣ ਰੈਸਟ ਕਰ ਲਓ ਤੇ ਮੈਂ ਦੀਦੀ ਨੂੰ ਨਾ ਆਪਣੇ ਘਰ ਲੈ ਕੇ ਜਾਣਾ ਘੜੀ ਕੁ।
ਠੀਕ ਆ। ਠੀਕ ਆ।
ਲੈ ਦੀਦੀ ਆ ਹੀ ਗਏ ਆ।
ਮੈਂ ਕਿਹਾ ਜੇ ਪਾਣੀ ਪੂਣੀ ਦੀ ਜ਼ਰੂਰਤ ਹੋਊਗੀ ਨਾ ਤੇ ਫਿਰ ਇੱਥੇ ਲਾਗੇ ਰੱਖ ਦਾਂਗੇ। ਤੇ ਫਿਰ ਤੁਸੀਂ ਪੀ ਲਿਓ।
ਠੀਕ ਆ, ਰੱਖ ਦੇ।
ਹੁਣ ਇਹ ਵੀ ਕਹੀ ਜਾਣ ਡਈ ਆ ਵੀ ਚੱਲ ਉਧਰ ਚੱਲੀਏ ਘੜੀ ਕੁ।
ਚੱਲ ਮੇਰਾ ਪੁੱਤ ਹੋਇਆ ਤੂੰ ਘੜੀ ਤਾਂ ਆ ਕੇ ਕਹਿਣ ਡਈ ਆ ਤੇ।
ਬਾਕੀ ਕੰਮ ਤੇ ਸੰਦੀਪ ਮੈਂ ਕਰ ਲਿਆ ਵਾ ਤੇ ਕੱਪੜੇ ਰਹਿ ਗਏ ਮੰਮੀ ਦੇ, ਮੈਂ ਉਹ ਵੀ ਫਿਰ ਧੋ ਲਾਂ।
ਦੀਦੀ, ਤੁਸੀਂ ਕੱਪੜੇ ਰਹਿਣ ਦਿਓ, ਕੋਈ ਗੱਲ ਨਹੀਂ, ਇੱਕ ਸੂਟ ਹੀ ਆ ਮੰਮੀ ਦਾ, ਮੈਂ ਮਸ਼ੀਨ 'ਚ ਪਾ ਕੇ ਤੇ ਕੱਢ ਦਿੰਨੀ ਆ, ਤੇ ਤੁਸੀਂ ਬਹਿ ਜਾਓ ਮੰਮੀ ਲਾਗੇ। ਤੇ ਰੁਪਿੰਦਰ ਦਾ ਹਾਲ ਵੇਖ ਲਓ, ਕਦੋਂ ਦੀ ਮੈਂ ਆਈ ਆ, ਇੱਕ ਵਾਰੀ ਨਹੀਂ ਆਈ ਮੰਮੀ ਦਾ ਹਾਲ ਪੁੱਛਣ ਕਿ ਮੰਮੀ ਠੀਕ ਆ ਜਾਂ ਨਹੀਂ ਠੀਕ।
ਨਹੀਂ ਸੰਦੀਪ, ਮਸ਼ੀਨ 'ਚ ਨਹੀਂ ਆ ਪਾਉਣਾ, ਤੈਨੂੰ ਪਤਾ ਤਾਂ ਹੈਗਾ ਜਿੱਦਾਂ ਦੀ ਉਹ ਹੈਗੀ ਹੈ। ਮਾਸਾ ਕੁ ਸਰਫ ਪਾ ਕੇ ਨਾ ਉਦਾਂ ਹੀ ਹੰਗਾਲ ਦਿੰਦੇ ਆ। ਜੇ ਉਹਨੂੰ ਕੁਝ ਹੋ ਗਿਆ ਨਾ, ਉਹਨੇ ਤੇ ਕਹਿਣਾ ਵੀ ਮੇਰੀ ਮਸ਼ੀਨ ਖਰਾਬ ਕਰ ਦਿੱਤੀ ਹੈ, ਤੇ ਅਸੀਂ ਕਿਉਂ ਗੱਲ ਕਰਵਾਉਣੀ ਉਹਦੇ ਕੋਲ? ਤੇ ਨਾਲੇ ਜਿਹੜੀ ਤੂੰ ਉਹਦੇ ਕੰਮ ਦੀ ਗੱਲ ਕਰਨ ਡਈ ਆ ਨਾ, ਉਹ ਤਾਂ ਸਵੇਰ ਦੀ ਨਹੀਂ ਉੱਠੀ ਹੈਗੀ, ਸਾਰਾ ਕੰਮ ਤੇ ਮੈਂ ਕੀਤਾ ਵਾ। ਉਹ ਤੇ ਮੰਮੀ ਨਾਲੋਂ ਵੀ ਜ਼ਿਆਦਾ ਬਿਮਾਰ ਬਣ ਕੇ ਬੈਠੀ ਆ ਵੀ ਮੈਂ ਬਿਮਾਰ ਹੀ ਬੜੀ ਆਂ।
ਤਾਂ ਹੀ ਤਾਂ ਦੀਦੀ ਨੇ ਲਵਲੀ ਨੂੰ ਭੇਜਿਆ ਵਾ ਕਿ ਕੋਈ ਗੱਲ ਨਹੀਂ, ਆਪੇ ਸੰਦੀਪ ਨੇ ਕਰ ਹੀ ਲੈਣਾ ਵਾ। ਚਲੋ ਕੋਈ ਗੱਲ ਨਹੀਂ, ਮੈਂ ਤੇ ਹੁਣ ਕਰਨਾ ਹੀ ਆ।
ਚੱਲ ਕੋਈ ਗੱਲ ਨਹੀਂ ਸੰਦੀਪ, ਵੱਡਿਆਂ ਦੀ ਸੇਵਾ ਕਰੀਏ ਨਾ, ਕਦੇ ਨਾ ਕਦੇ ਫਲ ਮਿਲਦਾ ਹੀ ਆ। ਖਰੇ ਰੱਬ ਤੁਹਾਡੀ ਸੁਣ ਹੀ ਲਵੇ, ਤੁਸੀਂ ਇਹਦੇ ਨਾਲੋਂ ਚੰਗੇ ਕੋਠੇ ਕਮਰੇ ਬਣਾ ਲਓ। ਇਹਨੂੰ ਬੜਾ ਮਾਣ ਵਾ ਨਾ ਆਪਣੇ ਆਪ ਤੇ।
ਮੈਂ ਤੇ ਬਥੇਰਾ ਮੰਮੀ ਨੂੰ ਕਹਿੰਨੀ ਆ ਕਿ ਤੁਸੀਂ ਉੱਥੇ ਆ ਜਾਓ, ਪਰ ਮੰਮੀ ਵੀ ਨਹੀਂ ਮੰਨਦੇ।
ਨਹੀਂ, ਇਹ ਨਹੀਂ ਮੰਨਦੀ ਹੈਗੀ, ਮੈਂ ਵੀ ਬਥੇਰਾ ਕਹਿ ਕਹਿ ਕੇ ਤੇ ਵੇਖ ਲਿਆ ਵਾ।
ਅਸੀਂ ਕਿਹੜਾ ਦੀਦੀ ਪੈਸਿਆਂ ਦੇ ਭੁੱਖੇ ਆ, ਸਾਨੂੰ ਨਹੀਂ ਕੁਝ ਦੇਣਾ ਨਾ ਤੇ ਨਾ ਦੇਣ, ਕੋਈ ਗੱਲ ਨਹੀਂ, ਅਸੀਂ ਖਵਾ ਲਾਂਗੇ ਰੋਟੀ।
ਪਤਾ ਨਹੀਂ ਮੰਮੀ ਤੈਨੂੰ ਵੀ ਕਾਹਦਾ ਡਰ ਪਿਆ ਵਾ ਉਹਦਾ, ਤੂੰ ਤੇ ਉੱਧਰ ਜਾਣ ਦਾ ਨਾਂ ਹੀ ਨਹੀਂ ਲੈਂਦੀ ਹੈ।
ਪੁੱਤ ਮੇਰੀ ਗੱਲ ਸੁਣ, ਮੇਰਾ ਆਪਣਾ ਹੀ ਨਹੀਂ ਜੀ ਕਰਦਾ ਕਿਸੇ ਪਾਸੇ ਜਾਣ ਨੂੰ। ਤੇ ਚੱਲ ਹੁਣ ਇੱਥੇ ਜੀ ਲੱਗਾ ਤਾਂ ਇੱਥੇ ਬੈਠੀ ਰਹਿੰਦੀ ਰਮਾਨ ਨਾਲ, ਕੀ ਕਰਾਂ?
ਕਾਹਦਾ ਜੀ ਲੱਗਾ ਵਾ ਮੰਮੀ? ਸਾਰਾ ਦਿਨ ਉਹ ਤੈਨੂੰ ਗੱਲਾਂ ਸੁਣਾਉਂਦੀ ਰਹਿੰਦੀ ਹੈ, ਸੇਵਾ ਤੇਰੀ ਕਰਨ ਨਹੀਂ ਡਈ ਜੇ ਤੂੰ ਮੰਜੇ ਤੇ ਪੈ ਗਈ ਆ ਤੇ। ਇਹ ਕਾਹਦਾ ਜੀ ਲੱਗਾ ਵਾ? ਜਿਹੜੀ ਤੇਰੀ ਸੇਵਾ ਕਰਨ ਡਈ ਆ, ਉੱਥੇ ਤੇਰਾ ਜੀ ਨਾ ਲਾਊਗੀ ਭਲਾ?
ਚੱਲ ਪੁੱਤ ਮੈਂ ਚੱਲ ਜਾਂਗੀ, ਕੋਈ ਗੱਲ ਨਹੀਂ, ਹੋਰ ਕੀ ਤੂੰ ਕਹਿੰਦੀ ਆ, ਚੱਲ ਚੱਲ ਜਾਂਗੀ।
ਕਹਿ ਦਿੰਨੀ ਆ ਤੂੰ ਇੰਨੀ ਗੱਲ, ਹੁਣ ਮੰਜੇ ਤੇ ਆ ਨਾ, ਹੁਣ ਹੀ ਕਹਿਣ ਡਈ ਆ, ਤੇ ਜਦੋਂ ਤੂੰ ਉੱਠ ਕੇ ਤੁਰਨ ਡੈ ਪਈ ਨਾ, ਫੇਰ ਤੂੰ ਬਸ ਉਹਦੇ ਖਿਲਾਫ ਹੋ ਜਾਣਾ ਵਾ, ਸੰਦੀਪ ਏਦਾਂ ਵਾ ਤੇ ਸੰਦੀਪ ਓਦਾਂ ਵਾ। ਮੈਂ ਤੇ ਮੂੰਹ ਤੇ ਗੱਲ ਕਰਦੀ ਜਿਹੜੀ ਕਰਦੀ ਆ।
ਉਹ ਚਲਾਕ ਬੜੀ ਆ, ਆਪਣੇ ਮਗਰ ਬੜੀ ਛੇਤੀ ਲਾ ਲੈਂਦੀ ਆ।
ਮੰਮੀ ਤੂੰ ਨਿਆਣੀ ਆ ਜਿਹੜੀ ਮਗਰ ਲੱਗ ਜਾਨੀ?
ਮੈਂ ਕੀ ਕਰਾਂ ਫਿਰ, ਮੈਨੂੰ ਲੱਗਣਾ ਪੈਂਦਾ।
ਕਾਹਦੇ ਵਾਸਤੇ ਲੱਗਣਾ ਪੈਂਦਾ? ਤੇਰੇ ਕੋਲ ਕੱਖ ਨਹੀਂ ਹੈਗਾ?
ਕਹਿੰਦੀ ਮੈਂ ਆਹ ਕਰਨੀ, ਮੈਂ ਤੈਨੂੰ ਆਹ ਦਿੰਨੀ ਆ, ਆਹ ਦਿੰਨੀ ਆ, ਉਹਨੇ ਤੈਨੂੰ ਕੁਛ ਨਹੀਂ ਦੇਣਾ ਗਾੜੀਆਂ ਏਦਾਂ।
ਕੀ ਦੇਣ ਡਈ ਤੈਨੂੰ? ਤੇਰੇ ਕੋਲ ਖਾਣ ਡਈ ਆ, ਦੇਣ ਤੈਨੂੰ ਕੱਖ ਨਹੀਂ ਡਈ ਹੈਗੀ।
ਹਾਂ, ਤੈਨੂੰ ਦਵਾਈ ਲਿਆ ਕੇ ਦਿੰਨੇ ਇਹਨਾਂ ਦੀ ਮਹਿੰਗੀ, ਤੂੰ ਕਿੱਥੋਂ ਲੈਣੀ ਆ ਉਹਦੇ ਕੋਲ ਜਾ ਕੇ, ਏਦਾਂ ਗੱਲਾਂ ਕਰਦੀ ਆ।
ਤੇ ਤੂੰ ਕਹਿ ਕੋਈ ਗੱਲ ਨਹੀਂ, ਮੇਰੇ ਕੋਲ ਪੱਲਾ ਹੈਗਾ ਵਾ, ਮੈਂ ਆਪਣੇ ਪੱਲਿਓਂ ਲੈ ਆਉਂਗੀ ਦਵਾਈ। ਐਡੇ ਨਹੀਂ ਗੇ ਉਹ, ਦਵਾਈ ਨਹੀਂ ਦਵਾਉਣਗੇ ਤੈਨੂੰ।
ਠੀਕ।
ਚਲੋ ਦੀਦੀ, ਮੈਂ ਧੋਵਾਂ ਕੱਪੜੇ, ਫਿਰ ਸਿੰਮੀ ਵੀ ਘਰ ਕੱਲੀ ਆ।
ਚੱਲ ਧੋ ਲਾ ਫਿਰ ਤੇ ਫਿਰ ਚੱਲੀਏ ਉੱਧਰ।
ਹਾਂਜੀ।
ਮੰਮੀ, ਪਾਣੀ ਮੈਂ ਇੱਥੇ ਰੱਖ ਜੂੰਗੀ ਤੇ ਹੌਲੀ ਨਾਲ ਫੜ ਕੇ ਤੇ ਪੀ ਲਿਓ ਤੇ ਉਹਨੂੰ ਨਾ ਆਵਾਜ਼ਾਂ ਮਾਰਦੇ ਰਹੋ।
ਠੀਕ ਠੀਕ।
ਕੋਈ ਲੋੜ ਨਹੀਂ ਉਹਨੂੰ ਆਵਾਜ਼ਾਂ ਮਾਰਨ ਦੀ। ਜਦੋਂ ਸਵੇਰ ਦੀ ਨਹੀਂ ਉੱਠੀ ਹੈਗੀ ਤੇ ਹੁਣ ਉਹਨੂੰ ਆਵਾਜ਼ ਮਾਰ ਕੇ ਗੱਲਾਂ ਕਰਾਉਣੀਆਂ। ਕੋਈ ਨਹੀਂ, ਜਦੋਂ ਨੂੰ ਸ਼ਾਮਾਂ ਨੂੰ ਚਾਹ ਪਾਣੀ ਦਾ ਟਾਈਮ ਹੋਣਾ ਨਾ, ਉਦੋਂ ਨੂੰ ਮੈਂ ਆ ਜਾਊਂਗੀ ਤੇ ਆ ਕੇ ਬਣਾ ਕੇ ਦੇ ਦੂੰਗੀ।
ਠੀਕ ਆ, ਉਹਨੇ ਆਉਣਾ ਹੀ ਨਹੀਂ, ਤੈਨੂੰ ਪਤਾ ਜਿੱਦਾਂ ਦੀ ਹੈਗੀ ਆ।
ਤੇ ਤੂੰ ਆਵਾਜ਼ ਮਾਰੀ ਨਾ ਉਹਨੂੰ, ਆਵੇ ਚਾਹੇ ਨਾ ਆਵੇ।
ਚੱਲ ਠੀਕ ਆ, ਚੰਗਾ ਤੂੰ ਆ ਜਾਈਂ ਫਿਰ ਟਾਈਮ ਨਾਲ।
ਕੋਈ ਨਹੀਂ, ਮੈਂ ਆ ਜਾਊਂਗੀ।
ਹਾਂ, ਮੇਰਾ ਵੀ ਨਹੀਂ ਜੀਅ ਲੱਗਣਾ ਫਿਰ ਤੇਰੇ ਬਗੈਰ।
ਕੋਈ ਨਹੀਂ, ਆ ਜਾਊਂਗੀ ਮੈਂ। ਹੁਣ ਉਹ ਵਿਚਾਰੀ ਕਹਿਣ ਡਈ ਆ ਤੇ ਫਿਰ ਏਦਾਂ ਚੰਗੇ ਨਹੀਂ ਗਾ ਲੱਗੀਦਾ ਹੈਗਾ।
ਚੱਲ ਕੋਈ ਨਹੀਂ, ਹੋਇਆ ਕੋਈ ਗੱਲ ਨੀ।
ਚੱਲ ਵਾਹਵਾ ਦੋਵੇਂ ਜਣੀਆਂ ਦਈਆਂ ਨਾ ਸੇਵਾ ਕਰਨ, ਕਰ ਲੈਣ ਲਾ ਲੈ ਰੀਝ ਆਪਣੀ, ਪਤਾ ਲੱਗ ਜੂ ਨਾਲੇ ਇਹਨਾਂ ਨੂੰ ਵੀ ਕਿੱਦਾਂ ਕਿਸੇ ਨੂੰ ਸਾਂਭੀਦਾ ਤੇ ਕਿੱਦਾਂ ਨਹੀਂ। ਆ ਦੋ ਦਿਨ ਹੀ ਸਾਂਭਣੀ ਪਈ ਨਾ ਤੇ ਵੇਖੀ ਹਾਂ, ਨੱਕੋਂ ਮੂੰਹ ਝੁੱਲ ਜਾਣਾ ਇਹਨਾਂ ਨੇ। ਬਾਕੀ ਗੱਲ ਇਹ ਆ ਕਿ 50,000 ਰੁਪਈਆ ਪਿਆ ਵਾ ਜਿਹੜਾ ਦਲਜੀਤ ਹੋਣਾ ਨੇ ਦਿੱਤਾ ਸੀ, ਉਹ ਹੋਣਾ ਤਾਂ ਮੰਮੀ ਦੀ ਲੰਬਾਰੀ ਵਿੱਚ ਹੀ ਆ। ਕੋਈ ਨਹੀਂ ਆ, ਇਹ ਆਉਂਦੀ ਤਾਂ ਸਹੀ ਆ ਨਾ ਸੇਵਾ ਕਰਨ, ਵੀ ਮੈਂ ਬੜਾ ਕੰਮ ਡਈ ਆ ਕਰਨਾ, ਕੋਈ ਗੱਲ ਨਹੀਂ ਆ, ਕਿੰਨਾ ਕੁ ਚਿਰ ਕਰਨਾ ਕੰਮ ਤੂੰ। ਉਹ 50,000 ਨਾ ਉਹ ਤੇਰੇ ਹੱਡਾਂ ਚੋਂ ਹੀ ਕੱਢੂ ਮੁੜ ਕੇ ਤੇ ਨਾ ਵੀ ਤੇਰਾ ਹੀ ਲਾਉਂਗੀ। ਇਹ ਬੜੀ ਹੇਜਲੀ ਬਣੀ ਫਿਰੰਦੀ ਹੈ ਨਾ, ਮੈਨੂੰ ਤਾਂ ਲੱਗਦਾ ਵਾ ਚਲ ਗਈਆਂ ਵਾ ਦੋਵੇਂ ਜਾਣੀਆਂ। ਕੋਈ ਨਹੀਂ, ਮੰਮੀ ਵੀ ਸੁੱਤੀ ਹੋਣੀ ਆ, ਵੇਹਨੀ ਆ ਜਾ ਕੇ ਭਲਾ ਪੈਸੇ ਹੈਗੇ ਆ ਵਿੱਚ ਕਿ ਨਹੀਂ ਹੈਗੇ।
ਦੀਦੀ, ਇੱਥੇ ਬਾਹਰ ਬਹਿ ਜਾਈਏ?
ਇੱਥੇ ਬਹਿ ਜੰਨੇ ਆ, ਅੰਦਰ ਤੇ ਗਰਮੀ ਜੀ ਹੋਣੀ ਆ ਤੇ।
ਸਿੰਮੀ ਤੇ ਸੁੱਤੀ ਲੱਗਦਾ।
ਚੱਲ ਉਹਨੂੰ ਸੁੱਤੀ ਰਹਿਣ ਦੇ ਵਿਚਾਰੀ ਨੂੰ।
ਉਹ ਵੀ ਵਿਚਾਰੀ ਕੰਮ ਕਾਰ ਕਰਕੇ ਸੌਂ ਗਈ ਲੱਗਦਾ। ਚੰਗੀ ਹੈ ਵਿਚਾਰੀ, ਸਾਰਾ ਦਿਨ ਲੱਗੀ ਰਹਿੰਦੀ ਆ, ਕਿਤੇ ਕੰਮ ਨਹੀਂ ਕਰਨ ਦਿੰਦੀ ਮੈਨੂੰ।
ਤੇ ਹੋਰ ਤੇ ਉਧਰ ਵੇਖਿਆ ਨਾ ਤੂੰ ਕੀ ਹਾਲ ਵਾ?
ਮੈਨੂੰ ਤੇ ਰੁਪਿੰਦਰ ਦਾ ਆਉਂਦਾ ਵਾ, ਦੱਸ ਤੂੰ ਹੀ ਸਾਂਭਣਾ, ਹੋਰ ਕਿੰਨੇ ਸਾਂਭਣਾ? ਨਾ ਤੇ ਇੱਧਰ ਹੀ ਆਉਣ ਦਿੰਦੀ ਆ ਮੰਮੀ ਨੂੰ।
ਇੱਧਰ ਸੰਦੀਪ ਪਤਾ ਵਾ ਨਾ, ਆ ਗਈ ਨਾ ਤੇ ਨਾਲ ਪੈਨਸ਼ਨ ਵੀ ਆਉਣੀ ਹੈ, ਪੈਲੀ ਵੀ ਆਉਣੀ ਹੈ, ਗੱਲ ਤੇ ਇਹ ਹੈ।
ਸਭ ਕੁਝ ਲਈ ਜਾਵੇ, ਅਸੀਂ ਕਦੋਂ ਕਹਿਣ ਡੇ ਆ ਕਿ ਸਾਨੂੰ ਦੇ ਦੇ ਮੰਮੀ, ਘੱਟੋ ਘੱਟ ਉਹਦਾ ਧਿਆਨ ਤੇ ਰੱਖਣ।
ਕਿਉਂ ਲਈ ਜਾਵੇ ਸੰਦੀਪ? ਆ ਮੇਰਾ ਤੇ ਵੱਸ ਨਹੀਂ ਚੱਲਦਾ, ਮੰਮੀ ਨਹੀਂ ਕਿਸੇ ਪਾਸੇ ਲੱਗਣ ਦਿੰਦੀ, ਨਹੀਂ ਤੇ ਮੈਂ ਤੇ ਇੱਕ ਇੱਕ ਚੀਜ਼ ਦਵਾ ਕੇ ਜਾਵਾਂ ਤੁਹਾਨੂੰ।
ਮੰਮੀ ਵੀ ਪਤਾ ਨਹੀਂ ਕੀ ਸੋਚਦੇ ਆ, ਉਹਦੇ ਪਿੱਛੇ ਹੀ ਲੱਗੇ, ਪਤਾ ਨਹੀਂ ਕੀ ਸਿਰ ਤੇ ਧੂੜਿਆ ਵਾ ਉਹਨੇ।
ਸੰਦੀਪ, ਮੈਨੂੰ ਤੇ ਲਵਲੀ ਦੀ ਸਮਝ ਨਹੀਂ ਲੱਗਦੀ। ਇੱਧਰ ਜੋ ਆਇਆ ਦਵਾ ਦਵ ਵੀ ਭਾਬੀ ਉਹਦੇ ਲਾਗੇ ਚੱਲ ਜਿਆ ਕਰ, ਕੰਮ ਕਰਾ ਦਿਆ ਕਰ, ਤੇ ਉਹਨੂੰ ਨਹੀਂ ਸਮਝਾ ਸਕਦਾ ਵੀ ਜੇ ਅਸੀਂ ਖਾਣ ਡਏ ਆ ਤੇ ਸਾਂਭਣਾ ਵੀ ਅਸੀਂ ਆ।
ਜੇ ਲਵਲੀ ਇੰਨੇ ਜੋਗਾ ਹੁੰਦਾ ਤੇ ਘਾਟੇ ਕਾਦੇ? ਜਦੋਂ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ ਸਾਰੇ ਤੇ ਇੰਨੇ ਕਢਵਾਇਆ ਸੀ। ਰੁਪਿੰਦਰ ਕਹਿੰਦੀ ਸੀ ਨਾ ਚੱਲ ਜਾਓ ਹਵੇਲੀ, ਤੇ ਜੇ ਲਵਲੀ ਚੰਗਾ ਹੁੰਦਾ ਤੇ ਕਹਿ ਵੀ ਸਕਦਾ ਸੀ ਕਿ ਕਿਉਂ ਜਾਣ ਉਧਰ ਉਹ, ਅਸੀਂ ਤੇ ਕਮਰੇ ਪਾ ਹੀ ਲੈਣੇ ਸੀ। ਹੁਣ ਇੱਥੇ ਅਸੀਂ ਰਹਿਣ ਡੇ ਆ ਨਰਕ ਦੇ ਵਿੱਚ, ਉਹ ਉੱਥੇ ਇਕੱਠੇ ਰਹਿੰਦੇ ਤੇ ਨਾਲੇ ਮੰਮੀ ਨੂੰ ਨਹੀਂ ਕੁਝ ਹੋਣਾ ਸੀ। ਇਹਦੀ ਵਜ੍ਹਾ ਕਰਕੇ ਸਭ ਕੁਝ ਹੋਣ ਡਿਆ ਵਾ।
ਸੰਦੀਪ, ਇਹ ਕਾਹਦਾ ਨਰਕ ਵਾ? ਇਹ ਤਾਂ ਸਗੋਂ ਸਵਰਗ ਵਾ। ਨਰਕ ਤੇ ਉੱਧਰ ਵਾ ਜਿੱਧਰ ਆਏ ਗਏ ਦੀ ਕੋਈ ਕਦਰ ਨਹੀਂ ਆ, ਵੱਡਿਆਂ ਦੀ ਕਦਰ ਨਹੀਂ ਆ। ਇਹੋ ਜਿਹੀਆਂ ਕੋਠੀਆਂ ਨੂੰ ਕੀ ਕਰਨਾ ਤੇ ਵੱਡੇ ਘਰ ਨੂੰ ਕੀ ਕਰਨਾ, ਜਿੱਥੇ ਕਿਸੇ ਦੀ ਇੱਜ਼ਤ ਕਰਨ ਦਾ ਹੀ ਨਹੀਂ ਪਤਾ ਹੈਗਾ ਵੀ ਕਿੱਦਾਂ ਕਰਨੀ।
ਦੀਦੀ, ਆ ਵੀ ਗੱਲ ਤੁਹਾਡੀ ਸਹੀ ਆ। ਅਸੀਂ ਤੇ ਚਲੋ ਚੁੱਪ ਕਰਕੇ ਆ ਗਏ, ਕੋਈ ਗੱਲਬਾਤ ਨਹੀਂ ਕੀਤੀ। ਜੇ ਇਹਦੇ ਵਰਗੀ ਹੁੰਦੀ ਨਾ ਤੇ ਇਹਨੇ ਤੇ ਰਫੜ ਪਾਉਣਾ ਸੀ ਨਾ, ਮੈਂ ਨਹੀਂ ਉੱਥੇ ਜਾਣਾ।
ਚੱਲ ਕੋਈ ਗੱਲ ਨਹੀਂ, ਟਾਈਮ ਸਾਰੇ ਨਿਕਲ ਜਾਂਦੇ ਹੁੰਦੇ ਆ, ਪਰ ਇਹ ਜਿਹੜੀਆਂ ਗੱਲਾਂ ਵਾ ਨਾ, ਇਹ ਹਮੇਸ਼ਾ ਬੰਦੇ ਨੂੰ ਚੇਤੇ ਰਹਿੰਦੀਆਂ ਵਾ।
ਮੈਨੂੰ ਤੇ ਫਿਰ ਵੀ ਮੰਮੀ ਤੇ ਤਰਸ ਆ ਜਾਂਦਾ ਵਾ ਕਿ ਕਿੱਦਾਂ ਪਏ ਸੀ ਉਹ, ਜਦੋਂ ਉਹ ਪੁੱਛਦੀ ਨਹੀਂ ਨਾ।
ਉੱਦਾਂ ਨਾ ਇੱਕ ਗੱਲ ਵਾ ਸੰਦੀਪ, ਮੰਮੀ ਉੱਦਾਂ ਤਰਸ ਕਰਨ ਵਾਲੀ ਹੈ ਨਹੀਂ ਆ। ਫੇਰ ਸਾਨੂੰ ਹੁੰਦਾ ਵਾ ਵੀ ਚੱਲ ਸਾਡੀ ਮਾਂ ਵਾ ਤੇ ਅਸੀਂ ਨਾ ਕਰਾਂਗੇ ਤੇ ਕੌਣ ਕਰੂਗਾ? ਉਹ ਤੇ ਬਸ ਨਾ ਉਹਦੀ ਹੋਈ ਮਰ ਚੱਲੀ ਆ ਬਸ, ਜੋ ਵਾ ਰੁਪਿੰਦਰ ਹੀ ਰੁਪਿੰਦਰ ਵਾ। ਚੱਲ ਸੰਦੀਪ, ਜੇ ਉਹਨੂੰ ਏਸੀ ਦਾ ਵਾ ਵੀ ਇੱਧਰ ਏਸੀ ਹੈ ਨਹੀਂ ਆ, ਉੱਧਰ ਏਸੀ ਲੱਗਾ ਵਾ, ਤੇ ਉਹਦੀ ਇੱਕ ਤਨਖਾਹ ਦਾ ਤੇ ਏਸੀ ਲੱਗ ਜਾਣਾ ਵਾ। ਪਤਾ ਨਹੀਂ ਕੀ ਸੋਚਦੀ ਆ ਮੰਮੀ ਵੀ।
ਦੀਦੀ, ਜੇ ਏਸੀ ਦੀ ਗੱਲ ਵਾ, ਇੱਥੇ ਆਉਣ ਤੇ ਸਹੀ, ਅਸੀਂ ਭਾਵੇਂ ਕਰਜ਼ਾ ਚੁੱਕ ਕੇ ਏਸੀ ਲਵਾਈਏ, ਅਸੀਂ ਇੱਦਾਂ ਥੋੜੀ ਰਹਿਣ ਦੇਣਾ ਸੀ ਮੰਮੀ ਨੂੰ।
ਕਰਜ਼ਾ ਚੁੱਕਣ ਦੀ ਕੀ ਲੋੜ ਵਾ? ਜਿਹੜੀ ਮੰਮੀ ਦੀ ਤਨਖਾਹ ਵਾ, ਉਹਦਾ ਕੀ ਗੱਲ ਏਸੀ ਨਹੀਂ ਲੱਗ ਸਕਦਾ?
ਦੀਦੀ, ਮੈਂ ਤਾਂ ਸਗੋਂ ਕਹਿੰਦੀ ਨਹੀਂ ਆ ਕਿ ਮੰਮੀ ਸਾਨੂੰ ਪੈਸੇ ਦੇਣ। ਕੋਈ ਗੱਲ ਨਹੀਂ, ਜੇ ਰੁਪਿੰਦਰ ਨੇ ਸਾਂਭਣੇ ਆ ਨਾ ਤੇ ਸਾਂਭੀ ਜਾਵੇ, ਘੱਟੋ ਘੱਟ ਮੰਮੀ ਦਾ ਤੇ ਧਿਆਨ ਰੱਖਣ।
ਕੋਈ ਗੱਲ ਨਹੀਂ ਸੰਦੀਪ, ਨਹੀਂ ਨਾ ਰੱਖਦੀ ਤੇ ਅਸੀਂ ਆਪ ਰੱਖ ਲਾਂਗੇ। ਮੈਂ ਵੀ ਅਜੇ ਇੱਥੇ ਹੀ ਆ ਦੋ ਚਾਰ ਦਿਨ। ਜੇ ਉਹਨੇ ਨਹੀਂ ਧਿਆਨ ਰੱਖਣਾ ਤੇ ਨਾ ਰੱਖੇ, ਤੇ ਕੋਈ ਨਹੀਂ, ਮੈਂ ਮੰਮੀ ਨੂੰ ਸਮਝਾਉਂਗੀ, ਉਹਨੂੰ ਸਮਝਾ ਕੇ ਨਾ ਤੈਨੂੰ ਇੱਧਰੇ ਲੈ ਕੇ ਆਉਂਦੀ ਆ। ਇੱਦਾਂ ਸਾਡਾ ਵੀ ਉੱਥੇ ਰਹਿਣਾ ਬਹੁਤ ਔਖਾ ਵਾ।
ਇਹ ਤੇ ਗੱਲ ਹੈਗੀ ਆ, ਕੋਈ ਗੱਲ ਨਹੀਂ, ਤੁਸੀਂ ਮੰਮੀ ਨੂੰ ਸਮਝਾ ਕੇ ਵੇਖ ਲਿਓ। ਤੇ ਆਜੋ ਫਿਰ ਚਾਹ ਬਣਾਈਏ ਘੁੱਟ।
ਚੱਲ ਫਿਰ।
ਆਜੋ।
ਸੁੱਤੀ ਆ ਕੋ ਕੇ ਨੂੰ ਕੀ ਪਤਾ ਲੱਗਣਾ ਵਾ। ਨਹੀਂ ਭਲਾ ਕਿੱਥੇ ਰੱਖੇ ਆ ਤੇ ਕਿੱਥੇ ਨਹੀਂ। ਇੱਥੇ ਤੇ ਹੈ ਨਹੀਂ ਆ। ਕੀ ਪਤਾ ਕਿੱਥੇ ਵੜੇ ਆ ਤੇ ਕਿੱਥੇ ਨਹੀਂ। ਉੱਠ ਨਾ ਜਾਏ ਕਿਤੇ, ਹੋਰ ਸਿਆਪਾ ਪਾਊਗੀ। ਆਪੇ ਨਹੀਂ ਛੱਡਦਾ। ਨਹੀਂ ਹੋਣੀ ਆ। ਚੱਲ, ਗੱਲ ਤੇ ਉਹ 50,000 ਦੀ ਸੀ ਨਾ, ਇਹ ਮੇਰੇ ਹੱਥ ਆ ਗਏ ਆ। ਹੁਣ ਵੇਖੀ ਸਹੀ ਸੰਦੀਪ ਕੌਰੇ, ਤੇਰਾ ਹੀ ਨਾਂ ਲੱਗੂਗਾ। ਤੂੰ ਬੜੀ ਹੇਜਲੀ ਬਣੀ ਹੈ ਨਾ ਇਹਨਾਂ ਦੀ। ਕੋਈ ਗੱਲ ਨਹੀਂ, ਇਹਨਾਂ ਨੂੰ ਤਾਂ ਸਾਂਭਾਂ ਪਹਿਲਾਂ। ਚੱਲ ਨਾਲੇ ਨਾ ਇਹਦਾ ਨਾਂ ਲਾਉਂਗੀ ਵੀ ਇਹਨੇ ਚੋਰੀ ਕੀਤੇ ਆ ਪੈਸੇ, ਤੇ ਦੂਜਾ ਇਹਦੇ ਕੋਲ ਕੰਮ ਕਰਾਉਂਗੀ ਸਾਰਾ ਹੀ।
ਹੋਰ ਬੂਟੇ, ਕਿੱਦਾਂ, ਠੀਕ ਠਾਕ?
ਵਧੀਆ ਲਵਲੀ, ਤੂੰ ਸੁਣਾ।
ਉਹ ਮੇਰਾ ਤਾਂ ਠੀਕ ਵਾ, ਹੁਣ ਕੀ ਚੱਕਰ ਪਿਆ ਵਾ ਭਰਾ, ਮੈਨੂੰ ਦੱਸੋ ਸਹੀ।
ਯਾਰ ਲਵਲੀ, ਸਾਨੂੰ ਆ ਪੈਸਿਆਂ ਦੀ ਲੋੜ ਤੇ ਸਾਮੀ ਤੇ ਤੂੰ ਹੋ, ਆਪਾਂ ਤੈਨੂੰ ਕਹਿਣਾ ਵਾ।
ਮੇਰੀ ਗੱਲ ਸੁਣ, ਤੁਹਾਨੂੰ ਲੋੜ ਵਾ ਤਾਂ ਤੁਸੀਂ ਹੋਰ ਕਿਤੋਂ ਫੜੋ।
ਯਾਰ
ਜਿਹੜੇ ਮੇਰੇ ਬਣਦੇ ਸੀ ਉਹ ਤੁਹਾਨੂੰ ਮੈਂ ਦੇ ਦਿੱਤੇ ਆ।
ਅਸੀਂ ਕੰਮ ਤੇਰਾ ਕੀਤਾ ਨਾ, ਆਪਾਂ ਤੇਰੇ ਕੋਲ ਪੈਸੇ ਲੈਣੇ ਆ।
ਜਿਹੜੇ ਪੈਸੇ ਯਾਰ ਬਣਦੇ ਸੀ ਉਹ ਤੇ ਤੈਨੂੰ ਮੈਂ ਦੇ ਦਿੱਤੇ ਆ। ਨਾਲੇ ਕੋਈ ਚੰਗੀ ਗੱਲ ਕਰ ਯਾਰ, ਇਹ ਤੇ ਗੱਲ ਫਿਰ ਲੜਾਈ ਵਾਲੀ ਆ ਨਾ।
ਲਵਲੀ, ਜੇ ਤੂੰ ਲੜਾਈ ਵਾਲੀ ਗੱਲ ਤੇ ਆਇਆ ਨਾ, ਉਹ ਤੈਨੂੰ ਪਤਾ ਹੀ ਆ ਅਸੀਂ ਕਿੱਦਾਂ ਦੇ ਬੰਦੇ ਆ। ਲਵਲੀ, ਹੁਣ ਤੂੰ ਲੜਾਈ ਕਰਕੇ ਵੇਖ ਲੈ ਸਾਡੇ ਨਾਲ।
ਉਹ ਮੇਰੀ ਗੱਲ ਸੁਣ ਯਾਰ, ਜਿਹੜੇ ਪੈਸੇ ਤੁਹਾਡੇ ਬਣਦੇ ਸੀ ਨਾ ਉਹ ਮੈਂ ਤੁਹਾਨੂੰ ਦੇ ਦਿੱਤੇ ਆ। ਹੁਣ ਨਹੀਂ ਆ ਤੁਹਾਨੂੰ ਮੈਂ ਦੁੱਕੀ ਵੀ ਦੇਣੀ, ਤੇ ਐਵੇਂ ਮੈਨੂੰ ਫੋਨ ਕਰ ਕਰਕੇ ਨਾ ਤੇ ਪਰੇਸ਼ਾਨ ਨਾ ਕਰਿਆ ਕਰ।
ਲਵਲੀ, ਦਫ਼ਤਰ ਵੀ ਤੂੰ ਜਾਣਾ ਵਾ ਤੇ ਦਲਜੀਤ ਨੂੰ ਵੀ ਨਹੀਂ ਪਤਾ ਤੇਰੇ ਬਾਰੇ ਵੀ ਉਹਨੇ ਕੰਮ ਕਰਾਇਆ, ਤੇ ਜੇ ਉਹਨੂੰ ਪਤਾ ਲੱਗ ਗਿਆ ਥੂ ਥੂ ਬੜੀ ਹੋਣੀ ਆ। ਜੇ ਤੇਰੇ ਦਫ਼ਤਰ ਪਤਾ ਲੱਗ ਗਿਆ ਨਾ ਤੇ ਨੌਕਰੀ ਤੋਂ ਵੀ ਤੂੰ ਜਾਂਦਾ ਰਹਿਣਾ ਈ। ਅੱਗੇ ਸੋਚ ਲੈ ਕੀ ਕਰਨਾ ਈ।
ਮੇਰੀ ਗੱਲ ਸੁਣ, ਮੈਂ ਤੈਨੂੰ ਭਰਾ ਮੰਨਿਆ ਸੀ, ਤਾਂ ਕਰਕੇ ਤੇ ਮੈਂ ਆਹ ਕੰਮ ਕਰਾਇਆ ਸੀ। ਤੇ ਨਾਲੇ ਜਿੰਨੇ ਪੈਸੇ ਭਰਾ ਤੁਹਾਨੂੰ ਮੈਂ ਮਿਥੇ ਸੀ ਨਾ, ਓਨੇ ਤੇ ਪੂਰੇ ਮੈਂ ਦੇ ਦਿੱਤੇ ਆ ਨਾ। ਅਜੇ ਕੰਮ ਵੀ ਨਹੀਂ ਤੁਸੀਂ ਪੂਰਾ ਕੀਤਾ, ਤਾਂ ਵੀ 2 ਲੱਖ ਦੇਤਾ ਮੈਂ ਤੁਹਾਨੂੰ।
ਸਾਡੇ ਕੰਮ 'ਚ ਤੈਨੂੰ ਪਤਾ ਲਵਲੀ ਕੋਈ ਭਰਾ ਭਰੂ ਨਹੀਂ ਆ, ਅਸੀਂ ਪੈਸਾ ਗਾੜੀ ਰੱਖ ਕੇ ਤੁਰਦੇ ਆ, ਠੀਕ ਆ ਨਾ? ਤੂੰ ਪੈਸੇ ਸੁੱਟ, ਬਾਕੀ ਤੇਰਾ ਫੇਰ ਵੇਖਾਂਗੇ ਕੀ ਕਰਨਾ ਉਹਦਾ।
ਇਹ ਤੇ ਤੁਸੀਂ ਫਿਰ ਨਜਾਇਜ਼ ਹੀ ਕਰਨ ਡੇ ਜੇ ਨਾ। ਹੁਣ ਮੇਰੀ ਗੱਲ ਸੁਣੋ, ਜੇ ਮੇਰੇ ਕੋਲ ਚਾਰ ਦੁੱਕੀਆਂ ਹੈਗੀਆਂ ਵਾ ਤੇ ਸਾਰੀਆਂ ਹੁਣ ਮੈਂ ਤੁਹਾਨੂੰ ਹੀ ਦੇ ਦਾਂ? ਮੈਂ ਨਹੀਂ ਆਪਣਾ ਟੱਬਰ ਪਾਲਣਾ? ਇਹ ਤੇ ਤੁਸੀਂ ਫਿਰ ਮੇਰੇ ਨਾਲ ਧੱਕਾ ਹੀ ਕਰਨ ਡੇ ਜੇ ਨਾ।
ਲਵਲੀ, ਰਾਤ ਬਰਾਤੇ ਤੂੰ ਆਉਣਾ ਨੌਕਰੀ ਤੋਂ, ਉਹ ਸਾਨੂੰ ਪਤਾ ਵਾ। ਇੱਕ ਦੋ ਦਿਨਾਂ 'ਚ ਲੱਖ ਰੁਪਈਆ ਪਹੁੰਚਾ ਦੇ, ਨਹੀਂ ਤੇ ਫਿਰ ਆਪਣਾ ਹਿਸਾਬ ਲਾ ਲਈਂ ਤੂੰ।
ਮੇਰੀ ਗੱਲ ਸੁਣ, ਮੈਂ ਹੁਣ ਲੱਖ ਤੇ ਨਹੀਂ ਕਰ ਸਕਦਾ। ਜੇ ਤੂੰ ਜ਼ਿਆਦਾ ਕਹਿਣ ਡਿਆ, ਰੁਪਈਆ 50,000 ਦੇ ਦੂੰਗਾ ਤੇ ਮੁੜ ਕੇ ਨਾ ਮੇਰੇ ਕੋਲ ਮੰਗਿਓ।
ਉਹ ਇੱਕ ਦੋ ਦਿਨਾਂ ਤੱਕ ਪੈਸੇ ਕਰ ਦੀਂ, ਨਹੀਂ ਤਾਂ ਆਪਣਾ ਹਿਸਾਬ ਲਾ ਲਈਂ ਫਿਰ।
ਦੱਸ, ਹੁਣ 50,000 ਇਹਨਾਂ ਨੂੰ ਫੇਰ ਦਊਂਗਾ, 2 ਲੱਖ ਅੱਗੇ ਦਿੱਤਾ, ਤੇ ਜਿਹਨੂੰ ਮਾਰਨ ਤੇ ਘੱਲਿਆ ਸੀ ਉਹ ਫੇਰ ਚੰਗਾ ਭਲਾ ਵਾ। ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ 50,000 ਦੇਣਾ ਕਿੱਥੋਂ ਆ। ਚੱਲ ਇਦਾਂ ਕਰਨਾ ਵਾ, ਰੁਪਿੰਦਰ ਨਾਲ ਕਰਨਾ ਵਾ ਗੱਲ ਜਾ ਕੇ ਵੀ 50,000 ਤੇ ਗੱਲ ਮੁੱਕੀ ਆ, ਤੇ ਬੰਦਿਆਂ ਵਾਂਗੂ ਉਹਨਾਂ ਨੂੰ ਦੇ ਦਈਏ, ਨਹੀਂ ਤੇ ਉਹ ਆਂਹਦੇ ਅਸੀਂ ਦਫ਼ਤਰ ਪਹੁੰਚ ਜਾਣਾ। ਜੇ ਦਫ਼ਤਰ ਦੱਸਤਾ ਨਾ ਜਾ ਕੇ ਤੇ ਸਾਡੀ ਨੌਕਰੀ ਵੀ ਜਾਂਦੀ ਰਹਿਣੀ। ਇੱਕ ਤੇ ਮੇਰਾ ਜੀ ਕਰਨ ਡਿਆ ਵਾ ਵੀ ਘਰ ਦੱਸਾਂ ਹੀ ਨਾ, 50 ਇਹਨੂੰ ਦੇਣਾ ਵਾ, ਲੱਖ 1.5 ਲੱਖ ਹੋਰ ਪਾ ਕੇ ਨਾ ਇਹਦਾ ਹੀ ਕੰਡਾ ਕਿਤੇ ਕਢਾ ਦਾਂ।
ਕਿੱਥੋਂ ਆਏ ਹੋ?
ਓਏ ਆਉਣਾ ਮੈਂ ਕਿੱਥੋਂ ਆ? ਬੂਟੇ ਵੱਲ ਗਿਆ ਸੀ।
ਕੀ ਆਂਦਾ ਹੁਣ ਉਹ?
ਕਹਿਣਾ ਉਹਨੇ ਕੀ ਆ, ਲੱਖ ਰੁਪਈਆ ਮੰਗਣ ਡਿਆ ਸੀ, ਜਿਹੜੀ ਅੱਗੇ ਤੈਨੂੰ ਗੱਲ ਦੱਸੀ ਆ, ਤੇ ਮੈਂ ਚੱਲ ਮਿਲ ਕੇ ਆਉਣਾ ਉਹਨੂੰ।
ਅੱਛਾ।
ਉਹ ਤੇ ਹਾਰਦਾ ਹੀ ਨਹੀਂ ਆ ਕਿਸੇ ਗੱਲੋਂ ਵੀ।
ਨਹੀਂ, ਉਹਨੂੰ ਕਹਿ ਜਿੰਨੇ ਤੇਰੇ ਪੈਸੇ ਬਣਦੇ ਸੀ ਓਨੇ ਤੈਨੂੰ ਸਾਰੇ ਦੇ ਦਿੱਤੇ ਆ, ਹੁਣ ਤੂੰ ਲੱਖ ਕਾਹਦਾ ਭਾਲਦਾ ਵਾ?
ਤੂੰ ਲੱਖ ਦੀ ਗੱਲ ਕਰਨ ਡਈ ਆ? ਉਹ ਕਹਿਣ ਡਿਆ ਮੈਂ ਦਫ਼ਤਰ ਜਾ ਕੇ ਤੇ ਉੱਥੇ ਦੱਸ ਦੇਣਾ ਵਾ ਵੀ ਤੁਹਾਡਾ ਬੰਦਾ ਆਹ ਕੰਮ ਕਰਦਾ ਫਿਰਦਾ ਵਾ, ਠੀਕ ਆ, ਨੌਕਰੀ ਵੀ ਜਾਂਦੀ ਰਹਿਣੀ ਆ। ਤੇ ਨਾਲੇ ਆਂਦਾ ਵੀ ਦਲਜੀਤ ਨੂੰ ਦੱਸ ਦੇਣਾ ਵਾ। ਉਹ ਮੇਰਾ ਤੇ ਉਹਨੇ ਛੱਡਣਾ ਫੱਕਾ ਨਹੀਂ ਆ, ਨਾਲੇ ਧਮਕੀਆਂ ਦੇਣ ਡਿਆ ਮਾਰਨ ਦੀਆਂ, ਆਂਦਾ ਨੇਰੇ ਸਨੇਰੇ ਤੂੰ ਆਉਣਾ ਵਾ। ਸਾਰੀਆਂ ਗੱਲਾਂ ਦਾ ਤੇ ਉਹਨੂੰ ਪਤਾ ਵਾ।
ਉਹ ਕੋਈ ਗੱਲ ਨਹੀਂ ਆ, ਐਵੇਂ ਨਾ ਲੱਲੂਗਾ ਭਲਾ ਇਦਾਂ।
ਉਹ ਤੂੰ ਘਰੇ ਬੈਠੀ ਕਹੀ ਜਾਂਦੀ ਆ ਨਾ, ਹੁਣ 50,000 ਚ ਮੈਂ ਕਰਕੇ ਆਇਆ ਗੱਲਬਾਤ ਉਹਨਾਂ ਤੇ 50,000 ਰੁਪਇਆ ਦੇਣਾ ਪੈਣਾ ਹੀ ਉਹਨਾਂ ਨੂੰ।
ਹੁਣ 50,000 ਕਾਹਦਾ ਦੇਣਾ ਵਾ? ਨਾਲੇ ਕਾਹਦਾ ਬਣਦਾ ਉਹਦਾ? ਜਿੰਨਾ ਕੁ ਉਹਨੇ ਕੰਮ ਕੀਤਾ ਸੀ ਨਾ, ਓਨੇ ਕ ਪੈਸੇ ਉਹਦੇ ਦਿੱਤੇ ਗਏ ਆ। ਤੁਸੀਂ ਤੇ ਐਵੇਂ ਡਰੀ ਜਾਂਦੇ ਆ, ਆਹ ਹੋ ਜਾਣਾ, ਉਹ ਹੋ ਜਾਣਾ ਵਾ। ਜੇ ਉਹ ਕੁਝ ਕਰ ਲੂਗਾ ਨਾ ਤੇ ਤੁਹਾਡੇ ਕੁਛ ਨਾ ਹੋਊਗਾ। ਤੁਸੀਂ ਵੀ ਜਾ ਕੇ ਦੱਸ ਦਿਓ ਹਾਂ ਵੀ ਇਹ ਮੇਰੇ ਨਾਲ ਇਦਾਂ ਕਰਦੇ, ਬਲੈਕਮੇਲ ਕਰਦੇ ਆ ਮੈਨੂੰ। ਅੱਜ ਕੱਲ ਬੜੇ ਤਰੀਕੇ ਹੁੰਦੇ ਆ, ਤੁਸੀਂ ਚੁੱਪ ਕਰਕੇ ਜਿੰਨੇ ਪੈਸੇ ਮੰਗਦੇ ਆ ਓਨੇ ਫੜਾਈ ਜਾਂਦੇ ਆ।
ਉਹ ਮੈਂ ਇਹਨਾਂ ਝੰਜਟਾਂ ਵਿੱਚ ਨਹੀਂ ਪੈਣਾ, ਠੀਕ ਆ ਨਾ? ਨੌਕਰੀ ਪੇਸ਼ੇ ਵਾਲਾ ਮੈਂ ਬੰਦਾ ਵਾਂ। ਓਏ ਉੱਥੇ ਪਤਾ ਕਿੰਨੀ ਇੱਜ਼ਤ ਵਾ ਮੇਰੀ ਤੇ ਪੱਤੀ 'ਚ ਕਿੰਨੀ ਇੱਜ਼ਤ ਵਾ। ਸਾਡੀ ਪੱਤੀ 'ਚ ਕੋਈ ਮੁਲਾਜ਼ਮ ਹੈਗਾ ਵਾ ਮੇਰੇ ਤੋਂ ਬਿਨਾਂ? ਸਾਰੇ ਇਹੋ ਕਹਿੰਦੇ ਆ ਵੀ ਸੁੱਖ ਦੀ ਰੋਟੀ ਖਾਣ ਡੇ ਆ, ਪਰ ਤੂੰ ਨਹੀਂਗਾ ਖਾਣ ਦੇਣੀ। ਤੈਨੂੰ ਮੈਂ ਪਹਿਲੇ ਦਿਨ ਤੋਂ ਕਿਹਾ ਸੀ ਵੀ ਨਾ ਕੰਮ ਕਰਾ ਮੇਰੇ ਕੋਲ।
ਉਹ ਕੁਛ ਨਹੀਂ ਹੋ ਗਿਆ ਜੇ ਹੋ ਗਿਆ ਵਾ ਤੇ। ਦੁਨੀਆ ਇੱਥੇ ਝੱਟ ਬਦਲ ਜਾਂਦੀ ਹੈ ਤੇ ਤੁਹਾਡੇ ਕੋਲ ਨਾ ਕਿਹਾ ਜਾਊਗਾ ਵੀ ਅਸੀਂ ਕਦੋਂ ਕਿਹਾ ਇੰਨੀ ਗੱਲ? ਕੋਈ ਸਬੂਤ ਹੈਗਾ ਉਹਨਾਂ ਦੇ ਕੋਲ?
ਉਹ ਘਰ ਬੈਠੇ ਤੇ ਅਸੀਂ ਗੱਲਾਂ ਮਾਰੀ ਜਾਂਦੇ ਆ। ਜਿੱਦਣ ਪਹਿਲੇ ਦਿਨ ਮਿਲਣ ਗਿਆ ਸੀ ਨਾ, ਅਗਲੇ ਦਿਨ ਰਿਕਾਰਡਿੰਗ ਕੀਤੀ ਆ, ਠੀਕ ਆ, ਸਾਰੇ ਸਬੂਤ ਉਹਦੇ ਕੋਲ ਵਾ। ਅਸੀਂ ਕਹਿੰਦੇ ਉਹਨਾਂ ਕੋਲ ਹੈ ਨਹੀਂ ਆ, ਉਹਨੇ ਸਾਰੀਆਂ ਸੁਣਾਉਣੀਆਂ ਮੁੜ ਕੇ ਦਲਜੀਤ ਨੂੰ ਆਣ ਕੇ।
ਸਿਆਪਾ ਖਾਨਾ ਹੀ ਪੈ ਗਿਆ ਵਾ।
ਤੇ ਮੇਰੀ ਗੱਲ ਸੁਣ, 50,000 ਦਾ ਇੰਤਜ਼ਾਮ ਕਰੋ ਕਿਤੋਂ, 50 ਦੇ ਕੇ ਤੇ ਖਲਾਸੀ ਕਰਾਈਏ।
ਉਹਨੂੰ ਕਹਿ ਵੀ ਐਤਕਾਂ ਦੀ ਵਾਰੀ ਤੇ ਤੈਨੂੰ ਪੈਸੇ ਦੇ ਦਿੰਦੇ ਆ, ਤੇ ਜੇ ਗਾਂਹ ਮੁੜ ਕੇ ਫਿਰ ਮੂੰਹ ਅੱਡਿਆ ਨਾ ਤੇ ਫਿਰ ਵੇਖ ਲਈ ਤੇਰਾ ਹਾਲ ਕੀ ਹੁੰਦਾ ਵਾ। ਅਰੇ ਸਿਆਪਾ ਨਿਬੇੜੋ ਇਹਦਾ।
ਉਹ ਇੰਨੀ ਗੱਲ ਉਹਨੂੰ ਮੈਂ ਕਹਿ ਆਇਆ ਵਾਂ, ਠੀਕ ਆ ਨਾ? ਮੁੜ ਕੇ ਮੈਨੂੰ ਕੋਈ ਨੁਕਸਾਨ ਪਹੁੰਚਾਉਣਗੇ, ਫੇਰ ਠੀਕ ਰਹੇਂਗੀ।
ਨੁਕਸਾਨ ਇਹਨਾਂ ਨੇ ਪਹੁੰਚਾਉਣਾ ਵਾ, ਉਦਾਂ ਹੀ ਮਰੇ ਤੇ ਹੈਗੇ ਆ, ਮਰਨ ਦੇ ਆ ਪੈਸਿਆਂ ਨੂੰ ਵੀ ਜਿੰਨੇ ਹੁੰਦੇਗਾ ਮਿਲ ਜਾਣਗਾ ਸਾਨੂੰ। ਕੋਈ ਨਹੀਂ, ਹੁਣ ਤਾਂ ਦਓ ਹਾਂ, ਇੰਤਜ਼ਾਮ ਕਰ ਲੈਂਦੇ ਆ 50 ਦਾ।
ਤੇ ਦਲਜਿੰਦਰ ਕਿੱਥੇ ਗਈ ਆ?
ਉਧਰ ਲੈ ਗਈ ਹੋਣੀ ਆ ਨਾਲ ਕੇ ਆਈ ਸੀ ਉਹ ਭੈਣ। ਉਧਰ ਜਾ ਕੇ ਹੁਣ ਕਰਨਗੀਆਂ ਮਿੱਠੀਆਂ ਫਿੱਕੀਆਂ ਵੀ ਕੀ ਗੱਲਬਾਤ ਵਾ ਕੀ ਨਹੀਂ ਆ।
ਅੱਛਾ, ਉਹ ਚੱਲ ਜੇ ਅਗਲੀ ਤੇਰਾ ਸਾਰਨ ਡਈ ਆ ਨਾ, ਤੇ ਹੁਣ ਤੂੰ ਨਾ ਕੋਈ ਗੱਲਬਾਤ ਕਰੀ। ਦਲਜੀਤ ਨੇ ਪਤਾ ਕਿੰਨੀਆਂ ਗੱਲਾਂ ਸੁਣਾਈਆਂ ਮੈਨੂੰ।
ਕੀ ਕਹਿੰਦਾ ਦਲਜੀਤ?
ਮੈਂ ਤੈਨੂੰ ਕਹਿਣ ਗਿਆ ਸੀ ਵੀ ਚੱਲ ਸੰਦੀਪ ਨੂੰ ਘੱਲ ਦੇ, ਕਹਿਣਾ ਉਹਨੇ ਕੀ ਆ, ਫਿਰ ਪਿਛਲੀਆਂ ਗੱਲਾਂ ਪੁੱਟ-ਪੁੱਟ ਰੱਖਦਾ ਸੀ ਗਾੜੀ, ਤੇ ਅਗਲੇ ਨੇ ਸੁਣਾਉਣੀਆਂ ਵੀ ਸੀ, ਹੈ ਵੀ ਸੱਚਾ ਸੀ ਉਹ।
ਕਹਿ ਨਾ ਗੱਲ ਆਪੇ ਨਾ ਗੱਲ ਕਿਉਂ ਡਿਆ ਘੱਲਣ?
ਤੇ ਨਾ ਘੱਲ ਤੇ ਫਿਰ ਮੇਰੇ ਦੁਆਲੇ ਕਾਹਲੀ ਹੁੰਨੀ ਆ ਵੀ ਮੇਰੇ ਕੋਲ ਕੰਮ ਨਹੀਂ ਹੁੰਦਾ।
ਉਦਾਂ ਤਾਂ ਬੜੇ ਹਿੱਸੇ ਸੁਣਾਉਂਦੇ, ਸਾਨੂੰ ਆ ਵੀ ਚਾਹੀਦਾ, ਤੁਹਾਨੂੰ ਉਹ ਵੀ ਚਾਹੀਦਾ ਵਾ, ਤੇ ਸਾਂਭਣਾ ਨਹੀਂ ਉਹਨੂੰ? ਸਾਂਭਣ ਦਾ ਵੀ ਫਰਜ਼ ਉਹਨਾਂ ਦਾ ਵੀ ਬਣਦਾ ਵਾ, ਜਿੰਨਾ ਸਾਡਾ ਵਾ ਓਨਾ ਹੀ ਉਹਨਾਂ ਦਾ ਵਾ।
ਤੂੰ ਨਾ ਕੋਈ ਗੱਲ ਕੱਢੀ ਹੁਣ ਮੂੰਹ 'ਚ, ਠੀਕ ਆ ਨਾ? ਜਦੋਂ ਤੱਕ ਮੰਮੀ ਨੀ ਨਾ ਠੀਕ ਹੁੰਦੀ, ਓਨਾ ਚਿਰ ਉਹਨਾਂ ਬਣਾ ਕੇ ਰੱਖੀ।
ਮੈਨੂੰ ਤਾਂ ਤੁਸੀਂ ਕਹੀ ਜਾਣਾ ਹੁੰਦਾ ਵਾ ਵੀ ਤੂੰ ਬਣਾ ਕੇ ਰੱਖੀ, ਤੂੰ ਇਦਾਂ ਕਰਕੇ ਰੱਖੀ, ਕਿਸੇ ਦੇ ਬਾਰੇ ਨਹੀਂ ਕਹਿਣਾ ਵੀ ਕੋਈ ਕੀ ਕਰਦਾ ਵਾ। ਆਪ ਉਹ ਕੀ ਕਰਦੀਆਂ ਇੱਥੇ ਆ ਕੇ? ਜੇ ਆਹ ਦੂਜੀ ਆ ਤੇ ਉਹ ਵੀ ਬਸ ਅੰਦਰੇ ਹੀ ਮਿਣ ਮਿਣ ਕਰਦੀ ਰਹਿੰਦੀ ਮਾਂ ਦੇ ਨਾਲ, ਪਤਾ ਨਹੀਂ ਕੀ ਉਹਨੂੰ ਚੁੱਕਣਾ ਦਿੰਦੀ ਹੈ ਤੇ ਕੀ ਨਹੀਂ ਦਿੰਦੀ ਹੈਗੀ। ਮੁੜ ਕੇ ਮੇਰੇ ਦੁਆਲੇ ਹੋ ਜਾਊਗੀ ਨਾ, ਵੇਖੀ ਵੀ ਆਹ ਗੱਲਾਂ ਹੋਈਆਂ ਵਾ ਤੇ ਉਹ ਹੋਈਆਂ ਵਾ। ਕੋਈ ਗੱਲ ਨਹੀਂ, ਇੱਕ ਵਾਰ ਠੀਕ ਹੋ ਲੈਂਦੇ ਮਾਤਾ ਨੂੰ, ਫਿਰ ਗੱਲਬਾਤ ਕਰੂੰ ਸਾਰੀ ਇਹਨਾਂ ਦੇ ਨਾਲ। ਹੁਣ ਇਦਾਂ ਕਰਦੀ ਆ, 50,000 ਹੈਗਾ ਤਾਂ ਸਹੀ ਆ ਕੋਲ, 2-3 ਦਿਨ ਖਲੋ ਕੇ ਨਾ ਤੇ ਇਹੀ ਪੈਸੇ ਦੇ ਦੂੰਗੀ। ਹੁਣ ਸਿਆਪਾ ਤਾਂ ਉਹਨਾਂ ਦਾ ਕਰਨਾ ਹੀ ਪੈਣਾ ਹੈ, ਦੇਣੇ ਹੀ ਪੈਣੇ, ਕੀ ਕਰਨਾ ਵਾ। ਬਿਪਤਾ ਨੂੰ ਫੜਨੀ ਆ ਪਾਸੋਂ। ਮੈਂ ਤੇ ਐਵੇਂ ਹਾਂ ਕਰ ਦਿੱਤੀ ਇਹਨੂੰ ਵੀ ਆਹ ਕੰਮ ਕਰ ਲਓ, ਆਪ ਹੀ ਪਛਤਾਉਣ ਡਈ ਆ।
ਵੇਖ ਲਾ, ਮੇਰੀ ਭੈਣ ਬਿਮਾਰ ਸੀ ਤੇ ਉਹਦੀ ਤੱਕ ਨਹੀਂ ਪਹੁੰਚੀ। ਉਹਨੇ ਆਖਿਆ ਵੀ ਸਹੀ ਮੈਂ ਵੀ ਚੱਲ ਮੇਰੇ ਨਾਲ, ਮੈਂ ਬਿਮਾਰ ਹੀ ਬੜੀ ਆ। ਤੇ ਹੁਣ ਮਾਂ ਦਾ ਪਤਾ ਲੱਗਾ ਤੇ ਹੁਣ ਝਟਪਟ ਦੌੜ ਗਈ ਆ। ਕੋਈ ਨਹੀਂ, ਭਲਾ ਕਰਨੀ ਆ ਪਤਾ ਮਗਰ ਜਾ ਕੇ। ਕੋਈ ਨਹੀਂ, ਤਿਆਰ ਹੋ ਕੇ ਤੇ ਮੈਂ ਵੀ ਜਾਂਦੀ ਆ। ਫੋਨ ਮੈਂ ਵੀ ਨਹੀਂ ਉਹਨੂੰ ਕਰਨਾ। ਪਤਾ ਲੱਗੇਗਾ ਨਾ ਜਾ ਕੇ ਭਲਾ ਬਿਮਾਰ ਵਾ ਜਾਂ ਉੱਦਾਂ ਤੁਰੀ ਫਿਰਦੀ ਆ, ਫੇਰ ਪਤਾ ਲੱਗਣਾ ਸਾਰੀਆਂ ਗੱਲਾਂ ਦਾ ਇਹਦੀਆਂ। ਪਤਾ ਤਾਂ ਲੱਗੂਗਾ ਵੀ ਜਾਂ ਉੱਥੇ ਗਈ ਹੈ ਕਿ ਜਾਂ ਹੋਰ ਕਿਤੇ ਜਾਂਦੀ ਆ। ਤੇ ਇਹਦੇ ਮੁੰਡਾ ਵੀ ਇੱਥੇ ਵੱਢਣ ਜੋਗਾ ਹੀ ਉਹ, ਕਿਤੇ ਉਹ ਨਹੀਂ ਫੋਨ ਕਰਦਾ ਮਾਂ ਨੂੰ ਵੀ ਮੈਂ ਕਿਤੇ ਫੋਨ ਹੀ ਕਰ ਲਾਂ ਕਿਤੇ ਵੀ ਜਾਂ ਮੇਰੀ ਮਾਂ ਹੈਗੀ ਆ ਕਿ ਹੈ ਨਹੀਂ ਆ। ਇੱਕੋ ਦੇ ਮਗਰ ਹੀ ਲੱਗਾ ਉਹ ਵੀ।